ਮਿੱਤਰੋ, ਤੁਸੀਂ ਅਕਸਰ ਹੀ ਆਹ ਗਾਣਾ ਸੁਣਦੇ ਹੋਵੋਗੇ ਕਿ ਬੈਂਕਾਂ ਦੀਆਂ ਲਿਮਟਾਂ ਵਰਗੇ ਪੱਕੇ ਸਾਡੇ ਆੜੀ ਨੇ। ਜ਼ਿਮੀਂਦਾਰ ਦਾ ਸਾਥ ਜਿਹੜੀ ਕਿ ਮਰਨ ਤੱਕ ਬੈਂਕ ਦੀ ਲਿਮਟ ਨਹੀਂ ਛੱਡਦੀ। ਭਲਾਂ ਦੀ ਘਰ ਵਾਲੀ ਛੱਡ ਜੇ, ਬੱਚੇ ਛੱਡ ਜੇ, ਹੋਰ ਕਈ ਛੱਡ ਜਾਂਦੇ ਨੇ, ਪਰ ਬੈਂਕ ਦੀ ਲਿਮਟ ਇਹੋ ਜਿਹੀ ਹੈ ਜਿਹੜੀ ਉਹਦੇ ਨਾਲ ਨਿਭਦੀ ਹੈ। ਤਾਂ ਮੈਂ ਪਿੱਛੇ ਜੇ ਵੀਡੀਓ ਪਾਈ ਸੀ, ਵਨ ਟਾਈਮ ਸੈਟਲਮੈਂਟ ਕਿਹੜੇ ਕਿਸਾਨ ਨੂੰ ਮਿਲਣੀ ਚਾਹੀਦੀ ਆ ਤੇ ਕਿਹੜੇ ਕਿਸਾਨ ਨਜਾਇਜ਼ ਲੈ ਜਾਂਦੇ ਆ। ਹਾਲਾਂਕਿ ਇੱਥੇ ਵਿਜੇ ਮਾਲੀਆ ਵਰਗੇ, ਨੀਰਵ ਮੋਦੀ ਵਰਗੇ ਲੈ ਗਏ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਚਲੋ ਉਹ ਤਾਂ ਪਹੁੰਚ ਤੋਂ ਬਾਹਰ, ਅਗਲੇ ਲੈ ਗਏ ਲੈ ਗਏ। ਪਰ ਗੱਲ ਇੱਥੇ ਇਹ ਢੁਕਦੀ ਆ ਵੀ ਐਕਚੁਅਲੀ 'ਚ ਜਿਹੜੀ ਵਨ ਟਾਈਮ ਸੈਟਲਮੈਂਟ ਆ, ਉਹ ਕਿਸਾਨਾਂ ਨੂੰ ਮਿਲ ਰਹੀ ਆ ਜਾਂ ਨਹੀਂ ਰਹੀ। ਇਹ ਤਾਂ ਯਾਰ ਬੈਂਕ ਦੀ ਬਹੁਤ ਵੱਡੀ ਸਿਆਣਪ ਆ, ਬਹੁਤ ਵੱਡਾ ਅਹਿਸਾਨ ਆ ਜ਼ਿਮੀਂਦਾਰਾਂ ਤੇ ਜਾਂ ਉਹਨਾਂ ਲੋਕਾਂ ਤੇ ਵੀ ਜਿਹੜੀ ਬੈਂਕ ਵਨ ਟਾਈਮ ਸੈਟਲਮੈਂਟ ਕਰਕੇ ਤੁਹਾਡਾ ਮਾਮਲਾ ਰਫਾ ਦਫਾ ਕਰ ਦਿੰਦੀ ਆ। ਪਰ ਕਈ ਬੰਦੇ ਇਸ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਮੇਰੇ ਸਾਹਮਣੇ ਇੱਕ ਉਦਾਹਰਨ ਆਈ, ਸੱਚਾਈ ਆਈ। ਤਾਂ ਮਿੱਤਰੋ, ਖਾਸ ਰਿਸ਼ਤੇਦਾਰੀ ਦੀ ਗੱਲ ਦੱਸ ਦਿੰਦਾ ਮੈਂ। ਖਾਸ ਰਿਸ਼ਤੇਦਾਰੀ ਦੇ ਵਿੱਚ ਮੇਰੇ ਸੱਜਣ ਨੇ ਮੈਨੂੰ ਇਹ ਗੱਲ ਕਹੀ ਵੀ ਮੱਲੀ ਯਾਰ, ਤੈਨੂੰ ਕੀ ਲੋੜ ਪੈ ਗਈ ਲਿਮਟ ਭਰਨ ਦੀ? ਮੈਂ ਕਿਉਂਕਿ ਉਸ ਤੋਂ ਦੋ ਲੱਖ ਰੁਪਈਆ ਪੁੱਛ ਲਿਆ ਕਿ ਮੈਂ ਆਖਿਆ ਯਾਰ ਲਿਮਟ ਭਰਨੀ ਆ ਦੇ, ਵੀ ਵਿਆਜ ਹੈਗੀ ਆ, ਲਿਮਟ ਭਰ ਦੇਣੇ, ਘਕਾ ਦੇਣੇ, ਨਵੀਂ ਹੋ ਜਾਏਗੀ। ਉਹ ਕਹਿੰਦਾ ਢੂਈ ਮਾਰ ਪਰਾਂ, ਅਸੀਂ ਕਿਹੜਾ ਭਰਦੇ ਆ। ਕਹਿੰਦਾ ਪਹਿਲਾਂ ਅਸੀਂ ਬਾਪੂ ਦੇ ਨਾਂ ਬਣਾਈ ਸੀ ਹੈਂ ਦਸ ਲੱਖ ਦੀ, ਉਹ ਚਾਰ ਪੰਜ ਲੱਖ ਚ ਰਾਜੀਨਾਮਾ ਕਰ ਲਿਆ। ਉਸ ਤੋਂ ਬਾਅਦ ਅਸੀਂ ਮਾਤਾ ਦੇ ਨਾਂ ਬਣਾ ਲਈ, ਪੰਜ ਛੇ ਲੱਖ ਦੀ ਉਹਦੇ ਨਾਂ ਬਣ ਗਈ, ਉਹ ਦੋ ਢਾਈ ਲੱਖ ਚ ਰਾਜੀਨਾਮਾ ਕਰ ਲਿਆ। ਹੁਣ ਕਹਿੰਦਾ ਮੈਂ ਆਪਦੇ ਨਾਂ ਤੇ ਵੀਹ ਲੱਖ ਦੀ ਬਣਾ ਲਈ ਹੈ। ਤੇ ਕਹਿੰਦਾ ਅਸੀਂ ਤਾਂ ਐਂ ਹੀ ਚੱਲਦੇ ਹਾਂ ਬਸ, ਕਹਿੰਦਾ ਸੈਟਲਮੈਂਟ ਕਰ ਲਈਦੀ ਆ, ਕਿਸਾਨਾਂ ਤੇ ਕਿਹੜਾ ਪ੍ਰੈਸ਼ਰ ਪਾ ਸਕਦੀ ਸਰਕਾਰ, ਹਨਾ। ਪਰ ਮਿੱਤਰੋ, ਕਈ ਨਾ ਕਿਤੇ ਨਾ ਕਿਤੇ ਇਹ ਪਾਲਿਸੀ ਗਲਤ ਆ। ਕਿਤੇ ਨਾ ਕਿਤੇ ਤੁਸੀਂ ਇਹ ਵੇਖੋ ਵੀ ਜੇਕਰ ਸਰਕਾਰ ਜਾਂ ਬੈਂਕ ਆਪਣੇ ਤੇ ਰਹਿਮ ਕਰ ਰਹੀ ਆ ਤਾਂ ਇਸ ਦਾ ਆਪਾਂ ਨੂੰ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਕਿਉਂਕਿ ਚਲੋ ਉਹ ਕਿਸਾਨ ਤਾਂ ਆਪਾਂ ਮੰਨਦੇ ਹਾਂ, ਇਹ ਵਨ ਟਾਈਮ ਸੈਟਲਮੈਂਟ ਬੈਂਕ ਨੇ ਤਾਂ ਬਣਾਈ ਸੀ ਵੀ ਜੇਕਰ ਕਿਸਾਨ ਨੇ ਬੈਂਕ ਤੋਂ ਕਰਜ਼ਾ ਲਿਆ, ਕਿਤੇ ਨਾ ਕਿਤੇ ਕਿਸਾਨ ਆਪ ਗੁਜ਼ਰ ਜਾਂਦਾ ਤੇ ਉਸਦੇ ਬੱਚਿਆਂ ਨੂੰ ਰਾਹਤ ਮਿਲ ਜਾਵੇ, ਜਾਂ ਕਿਸਾਨ ਦੀ ਫਸਲ ਤਬਾਹ ਹੋ ਗਈ ਆ, ਜਾਂ ਕਿਸਾਨ ਤੇ ਕੋਈ ਇਹੋ ਜਿਹੀ ਮੁਸੀਬਤ ਆ ਗਈ ਵੀ ਉਹ ਬੈਂਕ ਦੇ ਪੈਸੇ ਨਹੀਂ ਦੇ ਸਕਦਾ, ਤਾਂ ਉਸ ਦੇ ਵਿੱਚ ਕੋਈ ਤੀਜਾ ਪਰਸਨ ਯਾਨੀ ਕਿ ਬੈਂਕ ਨਾਲ ਨੈਗੋਸ਼ੀਏਟ ਕਰਕੇ ਵੀ ਉਹਨਾਂ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦਾ। ਤੇ ਕਿਤੇ ਨਾ ਕਿਤੇ ਬੈਂਕ, ਮੈਂ ਕਹਿੰਦਾ ਵੀ ਬਹੁਤ ਵੱਡਾ ਅਹਿਸਾਨ ਮੰਨਦਾ ਜ਼ਿਮੀਂਦਾਰ ਤੇ ਜਿਹੜੀ ਕਰਦੀ ਆ, ਸੈਟਲ ਸੈਟਲਮੈਂਟ ਕਰਕੇ ਉਸ ਦਾ ਕਰਜ਼ਾ ਮਾਫ ਕਰਦੀ ਆ। ਪਰ ਕਈ ਵੱਡੇ ਕਿਸਾਨ ਇੱਥੇ ਕੀ ਕਰਦੇ ਆ ਵੀ ਉਸ ਦਾ ਨਜਾਇਜ਼ ਫਾਇਦਾ ਚੁੱਕਦੇ ਆ। ਅਸਲੀਅਤ 'ਚ ਮੈਂ ਗੱਲ ਦੱਸਦਾ ਵੀ ਰਿਸ਼ਤੇਦਾਰ ਕੋਲੇ ਘੱਟੋ ਘੱਟ ਵੀ ਵੀਹ ਤੋਂ ਬਾਈ ਕਿੱਲੇ ਜ਼ਮੀਨ ਆ ਤੇ ਉਹ ਲਿਮਟਾਂ ਭਰ ਸਕਦਾ, ਪਰ ਉਸ ਨੂੰ ਇਹੋ ਜਿਹਾ ਸਵਾਦ ਇਹ ਪਿਆ ਵਨ ਟਾਈਮ ਸੈਟਲਮੈਂਟ ਦਾ, ਉਸਨੇ ਪਹਿਲਾਂ ਬਾਪੂ ਦੇ ਨਾਂ ਤੇ ਕਰਜ਼ਾ ਲੈ ਲਿਆ, ਫਿਰ ਮਾਤਾ ਦੇ ਨਾਂ ਲੈ ਲਿਆ, ਹੁਣ ਆਪਦੇ ਨਾਂ ਲੈ ਲਿਆ। ਜੇਕਰ ਉਹ ਹੁਣ ਨਹੀਂ ਭਰਦਾ ਤੇ ਗਾਂਹ ਚਲੋ ਇਹਨਾਂ ਤਿੰਨਾਂ ਨੂੰ ਤਾਂ ਨਹੀਂ ਮਿਲਦਾ, ਨਾ ਬਾਪੂ ਨੂੰ ਮਿਲੇ, ਨਾ ਮਾਤਾ ਨੂੰ ਮਿਲੇ, ਨਾ ਉਹਨੂੰ ਮਿਲੇ, ਗਾਂਹ ਉਸ ਦਾ ਪੁੱਤ ਲੈ ਸਕਦਾ। ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮੀਂਦਾਰਾਂ ਤੋਂ ਹੋ ਸਕਦਾ ਵੀ ਜਿਹੜਾ ਵਨ ਟਾਈਮ ਸੈਟਲਮੈਂਟ ਵਾਲਾ ਸਿਸਟਮ ਆ, ਇਹ ਸਰਕਾਰ ਕਿਤੇ ਖਤਮ ਹੀ ਨਾ ਕਰ ਦੇ, ਸੱਚੀ ਕਿਤੇ ਆਪਣੀਆਂ ਜ਼ਮੀਨਾਂ ਨਿਲਾਮ ਹੀ ਨਾ ਹੋਣ ਲੱਗ ਜਾਣ। ਇਸ ਕਰਕੇ ਮੈਂ ਕਹਿੰਦਾ ਵੀ ਜੇਕਰ ਤੁਹਾਡੇ ਤੇ ਰਹਿਮ ਦਿਖਾ ਰਹੀ ਹੈ ਤਾਂ ਤੁਸੀਂ ਕੁਝ ਕਰਮਚਾਰੀਆਂ, ਕਿਉਂਕਿ ਮੈਨੂੰ ਲੱਗਦਾ ਵੀ ਇਹਦੇ ਵਿੱਚ ਬੈਂਕ ਮੈਨੇਜਰ ਵੀ ਇਨਵੋਲਵ ਹੁੰਦੇ ਆ ਕਈ ਬੈਂਕ। ਆਪਾਂ ਮੈਂ ਦਾਅਵੇ ਨਾਲ ਤਾਂ ਨਹੀਂ ਕਹਿ ਸਕਦਾ, ਪਰ ਜਿੱਥੇ ਜਿੱਥੇ ਮੈਂ ਸੁਣਿਆ, ਮੈਨੇਜਰ ਕਹਿ ਦਿੰਦਾ, ਯਾਰ ਮੈਨੂੰ ਐਂ ਕਰੀਂ ਵੀ ਚੱਲ ਜੇ ਤੇਰੀ ਦਸ ਲੱਖ ਦੀ ਲਿਮਟ ਆ, ਚਾਰ ਲੱਖ 'ਚ ਤੇਰਾ ਰਾਜੀਨਾਮਾ ਕਰਾ ਦੇਣਾ, ਪੰਜਾਹ ਹਜ਼ਾਰ ਰੁਪਈਆ ਮੈਨੂੰ ਦੇ ਦੀਂ, ਹੈ ਨਾ। ਅਤੇ ਕਿਤੇ ਨਾ ਕਿਤੇ ਇਹ ਗਲਤ ਆ। ਤਾਂ ਮੈਨੂੰ ਹੈਰਾਨੀ ਹੋਈ, ਹਾਲਾਂਕਿ ਹੈ ਤਾਂ ਰਿਸ਼ਤੇਦਾਰ, ਜਦੋਂ ਉਹਨੇ ਮੇਰੇ ਕੋਲ ਇਹ ਗੱਲ ਕੀਤੀ ਅਤੇ ਮੈਂ ਜਦੋਂ ਉਸਦੀ ਗੁੰਜਾਇਸ਼ ਦੇਖੀ, ਕਿਤੇ ਨਾ ਕਿਤੇ ਉਹਨੇ, ਮੈਂ ਕਹਿੰਦਾ ਵੀ ਉਹਨਾਂ ਕਿਸਾਨਾਂ ਦੇ, ਉਹਨਾਂ ਜ਼ਿਮੀਂਦਾਰਾਂ ਦੇ ਹੱਕ ਹੀ ਖੋਹ ਲਏ ਆ ਜਿਨ੍ਹਾਂ ਨੂੰ ਸੱਚੀਓ 'ਚ ਵਨ ਟਾਈਮ ਸੈਟਲਮੈਂਟ ਦੀ ਲੋੜ ਆ। ਅਤੇ ਇਸ ਕਰਕੇ ਮਿੱਤਰੋ, ਨਜਾਇਜ਼ ਫਾਇਦਾ ਫਾਇਦਾ ਨਾ ਉਠਾਓ। ਹਾਂ, ਮੈਂ ਮੰਨਦਾ ਯਾਰ ਵੀ ਵੱਡੇ ਵੱਡੇ ਲੋਕ ਭੱਜ ਜਾਂਦੇ, ਉਹਨਾਂ ਦਾ ਕੀ ਸਰਕਾਰ ਕਰ ਲੈਂਦੀ ਹੈ, ਪਰ ਕਿਤੇ ਨਾ ਕਿਤੇ ਕਿਉਂਕਿ ਉਹਨਾਂ ਦੀ ਪ੍ਰੋਪਰਟੀ ਤਾਂ ਫਰੀਜ਼ ਹੁੰਦੀ ਹੈ ਨਾ, ਕੱਲ੍ਹ ਨੂੰ ਇਹ ਨਾ ਹੋਵੇ ਤੁਹਾਡੀ ਜ਼ਮੀਨ ਸੱਚੀਓ ਸਰਕਾਰ ਕੁਰਕਰੀ ਕਰਨੀ ਸ਼ੁਰੂ ਕਰ ਦੇ, ਹੈ ਨਾ, ਤੁਹਾਡੇ ਤੋਂ ਪੈਸੇ ਵਸੂਲਣੇ ਸ਼ੁਰੂ ਕਰ ਦੇ। ਤਾਂ ਡਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੈਟਲਮੈਂਟ ਦੀ ਲੋੜ ਹੈਗੀ ਆ ਕਿਸਾਨਾਂ ਨੂੰ ਜਿਨ੍ਹਾਂ ਦੇ ਸੱਚੀਓ ਪੱਲੇ ਕੁਛ ਨਹੀਂ ਹੈਗਾ ਸੱਚੀਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਰੱਬ ਰਾਖਾ।